ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਹੈ ਜੀ ਸ਼ਾਮ ਦਾ ਟਾਈਮ, ਸ਼ਾਮ ਦਾ ਵੀ ਨਹੀਂ, ਤਿੰਨ ਵਜੇ ਨੇ ਦੁਪਹਿਰ ਦੀ, ਤੇ ਸਾਢੇ ਤਿੰਨ ਦਾ ਟਾਈਮ ਹੈ। ਤੇ ਆਪਾਂ ਮੱਝਾਂ ਨੂੰ ਹੁਣ ਇੱਥੇ ਨਾ ਖੁਰਲੀਆਂ ਤੇ ਕਰਾਂਗੇ, ਕਿਉਂਕਿ ਉਹ ਨਾ ਅੱਚ ਵੀ ਜੀ ਕਰਨ ਲੱਗ ਜਾਂਦੇ ਨੇ ਉੱਥੇ। ਸ਼ਾਮ ਦੇ ਟਾਈਮ ਨਾ ਕੋਈ ਮੱਖੀ ਜੀ ਆ ਜਾਂਦੀ ਹੈ, ਮੱਖੀਆਂ ਜਾਂ ਮਾੜੇ ਮੋਟੀਆਂ, ਫਿਰ ਇਹ ਅੱਚ ਵੀ ਕਰਦੀਆਂ ਨੇ, ਕਿਉਂਕਿ ਇਹਨਾਂ ਨੂੰ ਆਦਤ ਨਹੀਂ ਹੈਗੀ ਐ ਮੱਖੀਆਂ ਮੁੱਖੀਆਂ 'ਚ ਰਹਿਣ ਦੀ, ਹਨਾ। ਅੰਦਰ ਸਾਡੇ ਕੋਈ ਮੱਖੀ ਨਹੀਂ ਹੈਗੀ, ਅੰਦਰ ਤਾਂ ਇਹ ਵਧੀਆ ਆਰਾਮ ਨਾਲ ਬੈਠੇ ਰਹਿੰਦੇ ਨੇ, ਬਾਹਰ ਮੱਖੀਆਂ ਆਉਂਦੀਆਂ ਨੇ, ਪਤਾ ਨਹੀਂ ਕੀ ਗੱਲ ਹੈ। ਤੇ ਇਹ ਛੱਤ ਥੱਲੇ ਸਾਡੇ ਕੋਈ ਮੱਖੀ ਨਹੀਂ ਹੈਗੀ, ਆਰਾਮ ਨਾਲ ਬਹਿ ਜਾਂਦੇ ਨੇ ਇੱਥੇ ਆ ਕੇ। ਹੁਣ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਰੁਗ ਰੁਗ ਨੀਰੇ ਦਾ ਆਪਾਂ ਪਾਤਾ, ਬਾਹਲਾ ਆਪਾਂ ਨਹੀਂ ਪਾਉਂਦੇ, ਕਿਉਂਕਿ ਤੁਹਾਨੂੰ ਪਤਾ ਜੇ ਆਪਾਂ ਧਾਰਾਂ ਵੇਲੇ ਹੀ ਇਹਨਾਂ ਨੂੰ ਨੀਰਾ ਚਾਰਾ ਪਾਉਂਦੇ ਨਾ ਜਿਹੜਾ ਪਾਉਣਾ ਹੁੰਦਾ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਨੀਰਾ ਪਾ ਕੇ ਦਾਣਾ ਪਾਤਾ ਸੁੱਕਾ ਉੱਪਰ, ਤੇ ਆਪਾਂ ਇਹਨਾਂ ਨੂੰ ਬੰਨ ਦਾਂਗੇ ਹੁਣ ਇੱਧਰ। ਤੇ ਕੱਟੀਆਂ ਆਪਾਂ ਜਿਹੜੇ ਸਾਰੇ ਸੀ ਬਾਹਰਲੀ ਖੁਰਲੀ ਤੇ ਕਰਤੀਆਂ ਆਪਣੀਆਂ ਕੱਟੀਆਂ, ਤੇ ਮੱਝਾਂ ਜਿਹੜੇ ਚਾਰੇ ਨੇ ਆਪਾਂ ਅੰਦਰ ਕਰਨੇ ਨੇ। ਇਹ ਆਪਾਂ ਪਿੱਛੇ ਬੈਲਟਾਂ ਗੱਡੀਆਂ ਹੋਈਆਂ ਨੇ, ਇਹਨਾਂ ਤੇ ਬੰਨ ਦਿੰਦੇ ਹੈਗੇ, ਤੇ ਗੱਦੇ ਇਹਨਾਂ ਨੂੰ ਆਪਾਂ ਲਾ ਦਿੰਦੇ ਆ। ਬਾਕੀ ਛੋਟੇ ਆਪਾਂ ਸਾਰੇ ਕਟਰੂ ਬਛਰੂ ਨਾ ਇੱਧਰ ਖੁਰਲੀ ਤੇ ਕਰਤੇ, ਤੇ ਇਹਨਾਂ ਨੂੰ ਇੱਥੇ ਨੀਰਾ ਚਾਰਾ ਪਾ ਦਿੰਦੇ ਆ ਤੇ ਇੱਥੇ ਹੀ ਰਹਿੰਦੇ ਨੇ ਇਹ। ਤੇ ਕਿਉਂਕਿ ਇਹ ਖੋਲ੍ਹਣੇ ਬੰਨਣੇ ਬਹੁਤ ਔਖੇ ਨਾ, ਜਿੰਨਾ ਟਾਈਮ ਹੁਣ ਠੰਡ ਨਹੀਂ ਪੈਣ ਲੱਗਦੀ ਇਹ ਇੱਥੇ ਹੀ ਰਹਿਣਗੇ। ਤੇ ਚਲੋ ਜੇ ਠੰਡ ਪੈਣ ਲੱਗ ਗਈ ਰਾਤ ਨੂੰ, ਫਿਰ ਤਾਂ ਇਹ ਅੰਦਰ ਕਰਨੇ ਪਿਆ ਕਰਨਗੇ। ਤੇ ਇਹ ਚਾਰਾਂ ਨੂੰ ਆਪਾਂ ਅੰਦਰ ਕਰ ਲਾਂਗੇ, ਕਿਉਂਕਿ ਤਿੰਨ ਦੀ ਦੀ ਧਾਰ ਕੱਢਣੀ ਹੈ, ਤੇ ਨਾਲ ਫਿਰ ਇਹ ਵੀ ਨਹੀਂ ਇਕੱਲੀ ਰਹਿੰਦੀ ਗੀ। ਬੈਲਟਾਂ ਤੋਂ ਖੋਲ੍ਹਣੀਆਂ ਬਹੁਤ ਔਖੀਆਂ ਨੇ ਜੀ ਇਹ, ਊਂ ਨਾ ਕਿੱਲਾ ਹੋਵੇ ਜਾਂ ਕਿੱਲੇ ਤੋਂ ਵੀ ਇਹ ਕਰਦੇ ਨੇ, ਹੱਥ ਵੱਢ ਦਿੰਦੀਆਂ ਨੇ। ਤੇ ਹੁਣ ਸਾਡੀ ਐਂ ਸਲਾਹ ਹੈ ਵੀ ਅਸੀਂ ਨਾ ਇਹ 'ਚ ਕੰਧ 'ਚ ਪੱਤੀਆਂ ਲਵਾ ਲਾਂਗੇ, ਹਨਾ, ਵੀ ਕਿੱਲ ਕੱਢਤਾ ਤਾਂ ਮਿੰਟ 'ਚ ਖੁੱਲ੍ਹ ਜਿਆ ਕਰਨਗੀਆਂ, ਵੀ ਇਹ 'ਚ ਅਸੀਂ ਹੁੱਕਾਂ ਜਿਹੀਆਂ ਲਵਾ ਲਾਂਗੇ ਤੇ ਇਹ ਬੰਨ ਲਿਆ ਕਰਾਂਗੇ। ਇਹਨਾਂ ਨੂੰ ਹੁਣ ਆਪਾਂ ਬਾਹਰ ਰੱਖਣ ਲੱਗੇ, ਤਿੰਨੇ ਮੱਝਾਂ ਆਪਾਂ ਬਾਹਰ ਬੰਨ ਲੈਂਦੇ, ਬੈੜੀ ਆਪਾਂ ਇਕੱਲੀ ਅੰਦਰ ਕਰ ਦਿੰਦੇ ਹੈਗੇ। ਇਹ ਤਿੰਨੇ ਫਿਰ ਤੇ ਖੁਰਲੀ ਤੇ ਤਿੰਨੇ ਖੜ ਜਾਂਦੀਆਂ ਨੇ। ਰਾਤ ਨੂੰ ਆਪਾਂ ਇੱਥੇ ਅੰਦਰ ਵੀ ਇਹਨਾਂ ਥੱਲੇ ਗੱਦੇ ਲਾ ਦਿੰਦੇ ਆ, ਤੇ ਦਿਨ 'ਚ ਵੀ ਇਹਨਾਂ ਥੱਲੇ ਗੱਦੇ ਹੁੰਦੇ ਨੇ। ਹੁਣ ਗੱਦੇ ਸੰਭਰ ਸੋਰ ਕੇ ਉੱਥੋਂ, ਜੇ ਤਾਂ ਬਾਹਲਾ ਗੰਦਾ ਹੁੰਦਾ ਤਾਂ ਅਸੀਂ ਧੋ ਦਿੰਦੇ ਹਾਂ, ਨਹੀਂ ਫਿਰ ਸੰਭਰ ਸੋਰ ਕੇ ਆਪਾਂ ਚੱਕ ਦਿੰਦੇ ਹਾਂ ਗੱਦੇ, ਤੇ ਅੰਦਰ ਇਹਨਾਂ ਨੂੰ ਰਾਤ ਨੂੰ ਗੱਦੇ ਲਾ ਦਿੰਦੇ ਹਾਂ, ਕਿਉਂਕਿ ਗੱਦੇ ਆਪਣੇ ਇਹਨਾਂ ਨੂੰ ਬੈਠਣ ਦੀ ਜਮੀ ਆਦਤ ਨਹੀਂ ਹੈਗੀ। ਦੋ ਗੱਦੇ ਬਾਹਰ ਲਾ ਕੇ ਤਿੰਨੇ ਇਹ ਬਹਿ ਜਾਂਦੀਆਂ ਨੇ, ਤੇ ਇੱਕ ਆਪਣੀ ਬੈੜੀ ਥੱਲੇ ਲੱਗ ਜਾਂਦਾ ਗੱਦਾ। ਗੱਦੇ ਦੀ ਐਸੀ ਆਦਤ ਪਈ ਹੈਗੀ, ਹੁਣ ਸਾਨੂੰ ਵੀ ਜਦੋਂ ਇਹ ਬਹਿੰਦੀਆਂ ਨਹੀਂ ਫਿਰ ਸਾਨੂੰ ਵੀ ਐਂ ਹੁੰਦਾ ਵੀ ਆਪਾਂ ਗੱਦੇ ਲਾ ਦਈਏ, ਹਨਾ। ਤੇ ਸਾਰਾ ਦਿਨ ਅਸੀਂ ਗੋਹਾ ਟਾਲੀ ਜਾਂਦੇ ਰਹਿੰਦੇ ਹਾਂ। ਦੇਖੋ ਜੀ ਇਸ ਵੇਲੇ ਕੋਈ ਨਾ ਕੋਈ ਕੋਈ ਮੱਖੀ ਆ ਰਹੀ, ਕੋਈ ਜ਼ਿਆਦਾ ਮੱਖੀਆਂ ਨਹੀਂ ਹੈਗੀਆਂ, ਕਿਉਂਕਿ ਨਮਾ ਕੇ ਆਪਾਂ ਰੋਜ਼ ਇਹਨਾਂ ਨੇ ਸਾਬਣ ਲਾਉਂਦੇ ਹਾਂ, ਫਿਰ ਵੀ ਇਹ ਨਾ ਪੂੰਛਾਂ ਜਿਹੀਆਂ ਹਿਲਾਈ ਜਾਂਦੀਆਂ ਰਹਿੰਦੀਆਂ ਨੇ, ਕਿਉਂਕਿ ਮੱਖੀ ਤਾਂ ਇੱਕ ਅੱਧੀ ਹੋਵੇ ਉਹੀ ਤੰਗ ਕਰੀ ਜਾਂਦੀ ਰਹਿੰਦੀ ਹੈ ਪਸ਼ੂ ਨੂੰ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਹਾਡੇ ਵੀ ਚਿਚੜੀਆਂ ਲੱਗਦੀਆਂ ਨੇ ਹਨਾ ਗਾਂ ਦੇ ਵੀ, ਤੁਸੀਂ ਤਾਰਾ ਮੀਰਾ ਪਾਇਆ ਕਰੋ। ਤਾਰਾ ਮੀਰਾ ਆਪਾਂ ਪਾਉਂਦੇ ਆ ਜੀ ਮੱਝਾਂ ਨੂੰ, ਪਰ ਆਪਾਂ ਐ ਨਹੀਂ ਪਾਉਂਦੇ ਵੀ ਡਾਇਰੈਕਟ ਹੀ ਪਾਉਂਦੇ ਆ, ਹਨਾ। ਆਪਾਂ ਨਾ ਫੀਡ ਦੇ ਵਿੱਚ ਪਸਿਆ ਕੇ ਲਿਆਉਂਦੇ ਹੈਗੇ, ਜਿਵੇਂ ਆਪਣੇ ਚਾਰ ਕੁਆਟਲ ਫੀਡ ਸੀਗੀ ਤੇ ਆਪਾਂ ਦਸ ਬਾਰਾਂ ਕਿੱਲੋ ਤਾਰਾ ਮੀਰਾ ਵਿੱਚ ਪਸਿਆਇਆ, ਵੀ ਇੱਕ ਕੁਆਟਲ ਮਗਰ ਦੋ ਢਾਈ ਕਿੱਲੋ ਤਾਰਾ ਮੀਰਾ ਆਪਾਂ ਵਿੱਚ ਫੀਡ ਦੇ ਪਵਾਉਣੇ ਹੀ ਹੈਗੇ। ਤੇ ਚਿੱਚੜੇ ਤਾਂ ਐ ਨੇ ਜੀ, ਬੈੜੀਆਂ ਦੇ ਤਾਂ ਜ਼ਿਆਦਾ ਲੱਗਦੀਆਂ ਨੇ ਹਨਾ। ਜਦੋਂ ਸਾਡੇ ਬੈੜੀਆਂ ਹੈ ਨਹੀਂ ਸੀ ਉਦੋਂ ਸਾਡੇ ਮੱਝਾਂ ਦੇ ਕਦੇ ਚਿੱਚੜੀ ਨਹੀਂ ਲੱਗੀ ਸੀ, ਤੇ ਨਾਲੇ ਅਸੀਂ ਤਾਰਾ ਮੀਰਾ ਨਾ ਬਸ ਜਦੋਂ ਸੂਣ ਤੋਂ ਬਾਅਦ ਆਪਾਂ ਜਿਹੜੀ ਉਹ ਸਮਾਨ ਪਾਉਂਦੇ ਸੀ, ਉਸੇ ਤਾਰਾ ਮੀਰਾ ਕਿੱਲੋ ਪਾਇਆ ਕਰਦੇ ਮੱਝ ਨੂੰ। ਅਸੀਂ ਐਵੇਂ ਕਹੀਏ ਕਿ ਤਾਰਾ ਮੀਰਾ ਨਹੀਂ ਪਾਇਆ ਸੀ, ਆਪਾਂ ਲੇਟੀ ਤੇ ਬੜੇਵਾਂ ਦੀ ਖਾਲੀ ਪਾਉਂਦੇ ਸੀ, ਪਰ ਕਦੇ ਸਾਡੇ ਪਸ਼ੂਆਂ ਦੇ ਚਿਚੜੀ ਨਹੀਂ ਲੱਗੀ ਸੀ, ਕਦੇ ਇੰਨੀਆਂ ਮੱਖੀਆਂ ਨਹੀਂ ਆਈਆਂ ਸੀਗੀਆਂ। ਤੇ ਹੁਣ ਪਤਾ ਨਹੀਂ ਤਾਂ ਬੈੜੀਆਂ ਕਰਕੇ ਮੱਖੀਆਂ ਜ਼ਿਆਦਾ ਹੋ ਰਹੀਆਂ ਨੇ ਤੇ ਚਿਚੜੀਆਂ ਵੀ ਬੈੜੀ ਕਰਕੇ ਜਿਹੜੇ ਲੱਗਦੀਆਂ ਨੇ, ਬੈੜੀਆਂ ਕਰਕੇ ਹੀ ਲੱਗਦੀਆਂ ਨੇ। ਵੀ ਤਾਰਾ ਮੀਰਾ ਤਾਂ ਅਸੀਂ ਪਾਉਂਦੇ ਹਾਂ, ਹੁਣ ਇੱਕ ਸਾਲ ਹੋ ਗਿਆ ਸਾਨੂੰ ਫੀਡ ਕਰਾ ਕੇ ਲਿਆਉਂਦਿਆਂ ਨੂੰ, ਤੇ ਉਹਦੇ ਵਿੱਚ ਅਸੀਂ ਤਾਰਾ ਮੀਰਾ ਜ਼ਰੂਰ ਪਵਾਉਂਦੇ ਹੈਗੇ। ਤੇ ਬਾਕੀ ਜਦੋਂ ਸਾਡੀ ਮੱਝ ਸੂੰਦੀ ਹੈ, ਉਸ ਤੋਂ ਬਾਅਦ ਅਸੀਂ ਜਿਹੜਾ ਸਮਾਨ ਸੱਪਾ ਇਹਨਾਂ ਨੂੰ ਪਾਉਂਦੇ ਹਾਂ, ਉਹਦੇ ਵਿੱਚ ਤਾਰਾ ਮੀਰਾ ਜ਼ਰੂਰ ਅਸੀਂ ਪੀਸਦੇ ਹਾਂ। ਤੇ ਇੱਧਰ ਆਪਾਂ ਸਾਰੀਆਂ ਆਪਣੀਆਂ ਕੱਟੀਆਂ ਝੋਟੀਆਂ ਨੂੰ ਲੇਟੀ ਪਾਉਣ ਲੱਗ ਰਹੇ ਹਾਂ ਜੀ। ਇਹਨਾਂ ਨੂੰ ਸਾਰਿਆਂ ਨੂੰ ਨੀਰਾ ਪਾ ਕੇ ਤੇ ਇਹਨਾਂ ਨੂੰ ਵੀ ਇਹ ਫੀਡ ਭਿਉਂ ਕੇ ਆਪਾਂ ਇਹ ਫੀਡ ਸਾਰਿਆਂ ਨੂੰ ਪਾ ਦਿੰਦੇ ਹਾਂ, ਕਿਉਂਕਿ ਫੇਰ ਹੀ ਬੰਨੀਆਂ ਦਾ ਫਾਇਦਾ ਹੈ ਨਾ, ਜੇ ਆਪਾਂ ਸੇਵਾ ਕਰਾਂਗੇ। ਜੇ ਕੁਛ ਪਾਵਾਂਗੇ ਨਹੀਂ, ਸੁੱਕੀ ਤੂੜੀ ਤੇ ਰੱਖਾਂਗੇ, ਤਾਂ ਇਹਨਾਂ ਨੇ ਫਿਰ ਅੱਗੇ ਕੀ ਬਣਨਾ। ਆ ਦੇਖੋ ਜੀ, ਬਰਕਤ ਨੂੰ ਵੀ ਆਪਾਂ ਇੱਥੇ ਬੰਨਣ ਲੱਗ ਗਏ ਤੇ ਇਹ ਆਪਣੀ ਬਰਕਤ ਉਰਾਂ ਇੱਥੇ ਖੜੀ ਰਹਿੰਦੀ, ਫਿਰ ਇਹਦੀ ਮਾਂ ਰਿੰਗਦੇ ਨੂੰ ਉਰਾਂ ਪਰਾਂ ਨਹੀਂ ਹੋਣ ਦਿੰਦੀ ਇੱਕ ਮਿੰਟ ਵੀ। ਜਦੋਂ ਹਨੇਰਾ ਹੋ ਜਾਂਦਾ ਨਾ, ਦਿਖਣੋਂ ਹਟ ਜਾਂਦੀ ਹੈ, ਤਾਂ ਸਾਨੂੰ ਖੋਲ ਕੇ ਅੰਦਰ ਬੰਨਣੀ ਪੈਂਦੀ ਹੈ ਟੋਕੇ ਵਾਲੀ ਮਸ਼ੀਨ ਨਾਲ, ਤੇ ਬਾਹਰ ਨਹੀਂ ਇਹ ਆਪਦੀ ਧੀ ਨੂੰ ਰਹਿਣ ਦਿੰਦੀ ਗੀ। ਨਾਲੇ ਦੇਖੋ, ਇਹ ਦੁੱਧ ਨਹੀਂ ਪਿਆਉਂਦੀ ਹਨਾ, ਹਨੇਰਾ ਹੋ ਗਿਆ ਨੂੰ ਦਿਖਣੋਂ ਹਟ ਜੂਗੀ ਤੇ ਨਾਲ ਦੀ ਨਾਲ ਇਹਨੇ ਰਿੰਗਣ ਪੈਣਾ, ਕਿੱਲਾ ਪਟਾ ਪਟਾ ਜਾਂਦੀ ਹੈ ਇਹ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਕਿਹੜਾ ਪਸ਼ੂ ਮਿਸ ਲੱਗਿਆ ਹਨਾ, ਵੀ ਕਿਹੜਾ ਪਸ਼ੂ ਸਾਡੇ ਘਰੇ ਨਹੀਂ ਹੈਗਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੇਖਾਂਗੇ ਤੁਹਾਨੂੰ ਪਤਾ ਲੱਗਦਾ ਕਿ ਲੱਗਦਾ ਨਹੀਂ ਹਨਾ। ਇੱਕ ਪਸ਼ੂ ਕਿ ਦੋ ਪਸ਼ੂ ਸਾਡੇ ਨਹੀਂ ਹੈਗੇ, ਤੁਸੀਂ ਗੌਰ ਨਾਲ ਦੇਖਿਓ। ਤੇ ਇੱਧਰ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਆਪਣੇ ਹੁਣ ਹਰਾ ਵੀ ਆ ਜਾਂਦਾ ਹੈਗਾ ਤੇ ਹਰਾ ਪਾ ਦਿੰਨੇ ਆ, ਤੇ ਨਾਲੇ ਸੰਨੀ ਵਧੀਆ ਨੀਰਾ ਖਾ ਲੈਂਦੇ ਨੇ ਹਰੇ ਨਾਲ। ਮੱਕਾ ਆਪਣੇ ਹੁਣ ਹੋਇਆ, ਪਹਿਲਾਂ ਮੀਂਹਾਂ ਕਰਕੇ ਖਰਾਬ ਹੋ ਗਿਆ ਸੀ ਤੇ ਹੁਣ ਮੱਕਾ ਵਧੀਆ ਹੋ ਰਿਹਾ ਆਪਣੇ, ਜਿਹੜਾ ਚੱਲੂਗਾ ਦਸ ਪੰਦਰਾਂ ਦਿਨ ਹਨਾ, ਕਿਉਂਕਿ ਬਾਅਦ 'ਚ ਤਾਂ ਕਣਕ ਬੀਜਣੀ ਹੈ ਜੀ ਉੱਥੇ ਆਪਾਂ। ਤੇ ਇੰਨੇ ਹੁਣ ਆਪਾਂ ਬਰਸੀਨ ਖੜਿਆ ਦਾਂਗੇ, ਇਹ ਹੋਊਗੀ ਬੀਜੀ, ਫਿਰ ਕੜਾਪਾ ਆਊਗਾ। ਹਰੇ ਦਾ ਪਹਿਲਾਂ ਬਹੁਤ ਆਇਆ ਰਿਹਾ, ਕਿਉਂਕਿ ਸਾਡੇ ਹਰਾ ਬਾਹਲਾ ਟਾਈਮ ਨਹੀਂ ਮੁੱਕਦਾ, ਕਿ ਮਗਰ ਸਾਡੇ ਮੱਕੀ ਹੋ ਰਹੀ ਸੀ, ਉਦੋਂ ਵੱਡੇ ਮੀਂਹਾਂ 'ਚ ਸਾਰੀ ਖਰਾਬ ਹੋ ਗਈ ਮੱਕੀ ਉਹ। ਕਿਉਂਕਿ ਅਸੀਂ ਅੱਧਾ ਕਿੱਲਾ ਰੱਖਿਆ ਹੋਇਆ ਜਿੱਥੇ ਚਰੀ ਖਾਤਰ ਅੱਧਾ ਕਿੱਲਾ, ਬਸ ਨਾਲ ਦੀ ਨਾਲ ਜਿਵੇਂ ਜਿਵੇਂ ਵੀ ਕਨਾਲ ਚਾਰ ਲਈ ਕਨਾਲ ਬੀਜਤੀ, ਚਾਰ ਲਈ ਬੀਜਤੀ, ਅਸੀਂ ਐਂ ਕਰਦੇ ਹਾਂ ਮਗਰ ਦੀ ਮਗਰ। ਨੀਰਾ ਚਾਰਾ ਕੀ ਕਿਹੜਾ ਸਾਡੇ ਤਾਂ ਪੰਜ ਦਸ ਦਿਨ ਹੀ ਮੁੱਕਦਾ ਸੀ, ਇੱਕ ਤਾਂ ਬਾਹਲਾ ਹੀ ਜ਼ਿਆਦਾ ਕੜਾਪਾ ਚੱਲ ਗਿਆ ਨੀਰੇ ਦਾ। ਹਰੇ ਬਿਨਾਂ ਸਾਡੇ ਮੱਝਾਂ ਖਾਂਦੀਆਂ ਨਹੀਂ, ਸੰਨੀ ਤਾਂ ਜਮੀ ਨਹੀਂ ਪਸੰਦ ਕਰਦੀਆਂ ਇਹ। ਦੀ ਧਾਰਾਂ ਕੱਢਦੇ ਹਾਂ ਜੀ ਆਪਾਂ ਇਹਨਾਂ ਦੀਆਂ, ਕਿਉਂਕਿ ਅਸੀਂ ਸਾਢੇ ਕੁ ਚਾਰ ਦੁਬਾਰਾ ਤੋਂ ਮੱਝਾਂ 'ਚ ਆ ਜਾਂਦੇ ਹੈਗੇ, ਤੇ ਫਿਰ ਪੰਜ, ਸਾਢੇ ਚਾਰ, ਪੌਣੇ ਪੰਜ, ਫਿਰ ਸਾਢੇ ਕੁ ਪੰਜ ਵਜੇ ਦੋਧੀ ਆ ਜਾਂਦੇ ਦੁੱਧ ਲੈਣ ਹੁਣ, ਕਿਉਂਕਿ ਆਪ ਤੋਂ ਤਾਂ ਪਾਉਣ ਨਹੀਂ ਜਾਇਆ ਜਾਂਦਾ ਸੀਜ਼ਨ ਕਰਕੇ, ਕੰਪੈਨ ਦਾ ਕੰਮ ਹੈ ਜਿੱਤੋਂ ਫਿਰ ਖੇਤ ਦੇ ਹੋਰ ਵਾਧੂ ਕੰਮ ਹੁੰਦੇ ਨੇ। ਇੱਕ ਅੱਗ ਨਹੀਂ ਲਾਉਣੀ ਜੀ, ਐਤਕੀ ਗੱਠਾਂ ਕਰਾਉਣ ਲੱਗ ਰਿਹਾ ਨਾ, ਗੱਠਾਂ ਕੋਈ ਚੱਕੇ ਜੀ, ਇੰਨੇ ਦਿਨ ਹੋ ਗਏ ਕਰਾਈਆਂ ਪਈਆਂ ਨੂੰ, ਫਿਰ ਸਰਕਾਰ ਕਹਿ ਦੂਗੀ ਅੱਗ ਕਿਉਂ ਲਾਉਣੇ ਆ, ਵੀ ਕੋਈ ਇੰਤਜ਼ਾਮ ਤਾਂ ਸਾਨੂੰ ਕਰਕੇ ਦਿਓ ਇਹ ਚੀਜ਼ ਦਾ ਹਨਾ। ਆਹ ਦੇਖੋ ਜੀ, ਬੱਤ ਟੱਪਣ ਲੱਗ ਰਹੀ ਹੈ, ਗੱਠਾਂ ਖੇਤ 'ਚ ਪਈਆਂ ਨੇ ਤੇ ਉਧਰ ਵੀ ਆਪਣੇ ਦਸ ਬਾਰਾਂ ਕਿੱਲਿਆਂ ਦੇ ਗੱਠਾਂ ਦੂਜੇ ਖੇਤ ਕਰੀਆਂ ਪਈਆਂ ਨੇਗੀਆਂ, ਕੋਈ ਨਹੀਂ ਚੱਕਦਾ ਗਾ, ਥਾਏਂ ਪਈਆਂ ਨੇ। ਰੋਜ਼ ਸਵੇਰੇ ਜਾ ਕੇ ਆਉਂਦੇ ਨੇ, ਭਾਈ ਚੱਕ ਕੇ ਲੈ ਜਾਓ। ਤੇ ਇਹ ਛੇ ਸੱਤ ਦਿਨ ਹੋ ਗਏ ਗੱਠਾਂ ਇਸ ਤਰ੍ਹਾਂ ਹੀ ਪਈਆਂ ਨੇ ਕਰੀਆਂ, ਕਹਿ ਕਹਾ ਕੇ ਕਰਾ ਤਾਂ ਲਈਆਂ ਸੀ, ਪਰ ਹੁਣ ਕੋਈ ਚੱਕਦਾ ਨਹੀਂ, ਨਾ ਆਪ ਚੱਕਣ ਜੋਗਰੇ ਜੇ ਕਿਹੜਾ ਚੱਕੀਆਂ ਜਾਂਦੀਆਂ ਨੇ, ਹਨਾ। ਐ ਵੀ ਕੱਢ ਦਈਏ ਆਪਾਂ ਬਾਹਰ ਦੂਜੇ ਵਾਹਣ 'ਚ ਕਰ ਦਈਏ, ਬੱਤ ਟੱਪਣ ਲੱਗ ਰਹੀ ਹੈ। ਹੁਣ ਸਰਕਾਰ ਕਹਿ ਦੂਗੀ ਅੱਗ ਨਾ ਲਾਓ, ਤੇ ਇੰਤਜ਼ਾਮ ਕੋਈ ਕਿਸ ਕਰਕੇ ਨਹੀਂ ਦਿੰਦੀ, ਕੋਈ ਮਸ਼ੀਨਾਂ ਬਹੁਤ ਘੱਟ ਨੇ ਜੀ, ਵਾਰੀ ਨਾਲ ਹੀ ਵਾਰੀ ਆਉਂਦੀ ਹੈ, ਹਨਾ। ਚੱਲ ਸਾਨੂੰ ਵੀ ਐਂ ਹੋਇਆ ਵੀ ਬਹੁਤ ਦੁਨੀਆ ਅੱਗ ਲਾਉਣ ਲੱਗ ਰਹੀ ਹੈ, ਵੀ ਚੱਲ ਕੋਈ ਗੱਲ ਨਹੀਂ ਨਾ ਲਾਵਾਂਗੇ ਅੱਗ ਤਾਂ ਵਧੀਆ ਸਮਾਂ ਦੀ, ਹਨਾ। ਕਿਉਂਕਿ ਪ੍ਰਦੂਸ਼ਣ ਤਾਂ ਸਭ ਤੋਂ ਪਹਿਲਾਂ ਜਿਹੜਾ ਕੋਈ ਅੱਗ ਲਾਉਂਦਾ ਉਸੇ ਤੱਕ ਹੀ ਜਾਂਦਾ, ਫਿਰ ਅਗਲੇ ਦੇ ਘਰ ਤੱਕ ਜਾਂਦਾ, ਸ਼ਹਿਰਾਂ ਤੱਕ ਤਾਂ ਬਾਅਦ 'ਚ ਜਾਂਦਾ ਜੀ, ਪਹਿਲਾਂ ਸਾਰੇ ਪਿੰਡਾਂ ਵਿੱਚ ਦੀ ਲੰਘ ਕੇ। ਪਰ ਇਹ ਗੱਲ ਦਾ ਕੋਈ ਸੋਲੂਸ਼ਨ ਤਾਂ ਹੈ ਨਹੀਂ ਵੀ ਜੱਟ ਜ਼ਿਮੀਂਦਾਰ ਕਰਨ ਵੀ ਕੀ, ਅੱਗ ਲਾਉਣ ਤੋਂ ਸਿਵਾ ਹੋਰ ਇਹਦਾ ਕੋਈ ਹੱਲ ਵੀ ਨਹੀਂ ਹੈਗਾ, ਹਨਾ। ਜਾਂ ਸਰਕਾਰ ਕੋਈ ਪੱਕਾ ਹੱਲ ਕਰਕੇ ਦੇਵੇ ਫਿਰ ਤਾਂ ਜੀ ਅੱਗ ਜੇ ਲਾਈਏ ਤਾਂ ਗਲਤ ਗੱਲ ਹੈ, ਹਨਾ। ਤੇ ਹੁਣ ਜਦੋਂ ਕੋਈ ਹੱਲ ਹੀ ਨਹੀਂ ਹੈਗਾ, ਤੁਸੀਂ ਆਪ ਹੀ ਦੇਖ ਲਓ ਵੀ ਪਹਿਲਾਂ ਤਾਂ ਗੱਠਾਂ ਕਰਨ ਕਣੀਆਂ ਪਈਆਂ ਰਹੀਆਂ, ਜੇ ਕਰਤੀਆਂ ਹੁਣ ਛੇ ਸੱਤ ਦਿਨ ਹੋ ਗਏ ਚੱਕ ਕੇ ਨਹੀਂ ਲੈ ਕੇ ਜਾਂਦੇ। ਜੇ ਜੀ ਹੁਣ ਇਹਦੀ ਰੌਣੀ ਕਰੀ ਕਿੱਦੇ ਕਣਕ ਬੀਜੀ, ਫਿਰ ਕਣਕਾਂ ਪਛੇਤੀਆਂ ਹੋਣਗੀਆਂ। ਪਹਿਲਾਂ ਜੀਰੀਆਂ ਦਾ ਝਾੜ ਨਹੀਂ ਸੀ, ਅੱਗੇ ਕਣਕਾਂ ਦਾ ਨਹੀਂ ਹੋਣਾ, ਫਿਰ ਜੇ ਕਣਕਾਂ ਪਛੇਤੀਆਂ ਹੋ ਗਈਆਂ ਕੀ ਕਰੇ ਜੀ, ਬਸ ਜਾਨ ਦੁਖੀ ਹੋਈ ਹੈਗੀ। ਜੇ ਅੱਗ ਲਾਉਂਦੇ ਤਾਂ ਐਂ ਲੱਗਦਾ ਵੀ ਪਰਚੇ ਨਾ ਪੈ ਜਾਣ, ਕੀ ਪਤਾ ਲੱਗਦਾ ਜੀ। ਉਹ ਤਾਂ ਵਾਧੂ ਦੁਨੀਆ ਲਾਈ ਵੀ ਜਾਂਦੀ ਹੈ, ਕੀ ਕਰਨ ਜੀ ਫਿਰ, ਉਹ ਕੋਈ ਜਾਬਤਾ ਵੀ ਨਹੀਂ ਹੈਗਾ ਇਹ ਗੱਲ ਦਾ। ਇੱਥੇ ਆ ਗਈ ਸੀ ਜੇ ਮੱਖ ਜਾ ਰਿਹਾ ਛੋਟਾ ਜਿਹਾ, ਪਤਾ ਨਹੀਂ ਇਹ ਕਿੱਧਰੋਂ ਆਉਂਦੇ ਨੇ ਬਾਹਰੋਂ। ਹੁਣ ਜੀਰੇ ਜੂਰਾ ਵੱਢਦੇ ਨੇ ਤਾਂ ਉੱਧਰੋਂ ਮੱਖ ਆ ਜਾਂਦੇ ਨੇ। ਸਾਡੇ ਪਹਿਲਾਂ ਵੀ ਅਸੀਂ ਮੱਝਾਂ ਬਾਹਰ ਬੰਨਿਆ ਕਰਦੇ ਨਾ, ਮੱਖ ਬਹੁਤ ਆਇਆ ਕਰਦੇ, ਜੀਰੀ ਹੁੰਦੀ ਸੀ ਉਹ ਤਾਂ ਖੜੀ, ਇੰਨਾ ਮੱਖ ਖਾਨਾ ਆਉਂਦਾ ਸੀ। ਪਰ ਸਾਡੇ ਅੰਦਰ ਜਮਾਂ ਨਹੀਂ ਕੋਈ ਮੱਖੀ ਮੱਛਰ ਸਾਡੇ ਮੱਝਾਂ ਨੂੰ ਹੈਗਾ। ਸਾਨੂੰ ਇਹ ਬੜੀ ਆਰਾਮਦਾਰੀ ਹੋ ਗਈ ਹੈ ਸ਼ੈੱਡ ਲਾਏ ਦੀ, ਨਾ ਮੱਛਰ ਵੀ ਨਹੀਂ ਇੰਨਾ ਆਉਂਦਾ ਅੰਦਰ। ਇੱਕ ਵਾਰੀ ਧੂੰਆਂ ਕਰਕੇ ਅਸੀਂ ਮੱਛਰ ਕੱਢ ਦਿੰਦੇ ਹਾਂ ਤੇ ਫਿਰ ਮੱਛਰ ਬਸ ਮਾੜੀ ਮਾੜੀ ਧੂੰਈ ਧੁਖੀ ਜਾਂਦੀ ਹੈ ਸਾਰੀ ਰਾਤ, ਫਿਰ ਸਾਨੂੰ ਕੋਈ ਟੈਨਸ਼ਨ ਨਹੀਂ, ਸਾਡੇ ਮੱਝਾਂ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਗੱਦੇ ਲੱਗੇ ਹੁੰਦੇ ਨੇ, ਸਵੇਰ ਨੂੰ ਕੱਲਾ ਕੱਲਾ ਫੋਸ ਐਂ ਪਿਆ ਹੁੰਦਾ ਤੇ ਜਮਾਂ ਨਹੀਂ ਵੜਦੀਆਂ ਗੀਆਂ, ਕਿਉਂਕਿ ਅੰਦਰ ਇੱਕ ਵਾਰੀ ਧੂੰਆਂ ਬਸ ਸਾਰਾ ਮੱਛਰ ਕੱਢ ਦਿੰਦਾ, ਧੂੰਆਂ ਫਿਰ ਜਾਂਦਾ, ਫਿਰ ਦੁਬਾਰੇ ਮੱਛਰ ਅੰਦਰ ਨਹੀਂ ਵੜਦਾ ਛੇਤੀ ਛੇਤੀ। ਤੇ ਮੱਛਰ ਵੈਸੇ ਖੇਤਾਂ 'ਚ ਵੈਸੇ ਹੀ ਸਾਡੇ ਘੱਟ ਹੈ, ਵਾਧੂ ਕਹਿੰਦੇ ਨੇ ਮੱਛਰ ਜ਼ਿਆਦਾ ਹੁੰਦਾ, ਪਰ ਸਾਡੇ ਇੰਨਾ ਮੱਛਰ ਨਹੀਂ ਹੈਗਾ, ਕਿਤੇ ਵੀ ਨਾ ਆਪਦੀ ਨਜ਼ਰ ਲੱਗ ਜੇ। ਤੇ ਮੱਖੀਆਂ ਬਾਹਰ ਜ਼ਰੂਰ ਨੇ ਜੀ, ਇੱਧਰ ਸਾਈਡ ਤੇ ਬੰਨ੍ਹਦੇ, ਅੰਦਰ ਸਾਡੇ ਮੱਖੀ ਨਹੀਂ ਇੰਨੀ ਹੈਗੀ। ਤੇ ਇੱਧਰ ਆਪਾਂ ਕੱਢਣ ਲੱਗ ਰਹੇ ਧਾਰਾਂ, ਤੇ ਟਾਈਮ ਵੀ ਪੰਜ ਦਾ ਹੋ ਗਿਆ, ਇੰਨੇ ਨੂੰ ਸਾਢੇ ਪੰਜ ਦੋਜੀ ਜਾਂਦੇ, ਫਿਰ ਅਸੀਂ ਮਾੜੇ ਮਾੜੇ ਨਾਲ ਲੇਟ ਹੋ ਜਾਂਦੇ ਹਾਂ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.